ਕਸ਼ਮੀਰ ਦਾ ਕੇਸਰ ਕਿੰਨਾ ਮਸ਼ਹੂਰ ਹੈ, ਇਹ ਦੱਸਣ ਦੀ ਲੋੜ ਨਹੀਂ ਅਤੇ ਦੁਨੀਆ ਵਿੱਚ ਜੇ ਕੋਈ ਕੇਸਰ ਸੈਫਰੋਨ ਮਸ਼ਹੂਰ ਹੈ ਤਾਂ ਉਹ ਹੈ Pampore ਦਾ ਕੇਸਰ। ਇਸ ਸਮੇਂ ਮੈਂ ਹਾਂ ਨੈਸ਼ਨਲ ਹਾਈਵੇ 44, ਕਸਬਾ Pampore, ਜ਼ਿਲ੍ਹਾ ਪੁਲਵਾਮਾ, Kashmir ਵਿੱਚ। ਇਹ ਹਾਈਵੇ ਜਾਂਦਾ ਹੈ Srinagar ਤੋਂ ਜੰਮੂ। ਇੱਥੇ 1 ਕਿਲੋਮੀਟਰ ਵਿੱਚ 100 ਤੋਂ 125 ਵੱਡੀਆਂ ਵੱਡੀਆਂ ਦੁਕਾਨਾਂ ਨੇ ਕੇਸਰ, ਡਰਾਈ ਫਰੂਟ ਅਤੇ ਕਸ਼ਮੀਰੀ ਗਰਮ ਮਸਾਲਿਆਂ ਦੀਆਂ। ਕੇਸਰ, ਬਦਾਮ, ਸੇਬ, ਅਖਰੋਟ ਤਕਰੀਬਨ ਸਾਰੀਆਂ ਹੀ ਚੀਜ਼ਾਂ ਅਕਤੂਬਰ ਨਵੰਬਰ ਵਿੱਚ ਪੱਕ ਜਾਂਦੀਆਂ ਨੇ ਅਤੇ ਤੋੜ ਲਈਆਂ ਜਾਂਦੀਆਂ। ਇੱਥੇ Pampore ਦੇ ਆਸ-ਪਾਸ ਵੱਡੇ ਵੱਡੇ ਕੇਸਰ ਦੇ ਮੈਦਾਨ ਵੀ ਹਨ। ਇੱਥੋਂ ਦਾ ਫੇਮਸ ਬਦਾਮ ਹੈ ਮਾਮਰਾ ਬਦਾਮ, ਜੋ ਕਿ ਇੱਥੇ 1300 ਰੁਪਏ ਕਿੱਲੋ ਮਿਲਦਾ ਹੈ। ਕੇਸਰ ਦੀ ਜੇ ਪ੍ਰਿਓਰਟੀ ਚੈੱਕ ਕਰਨੀ ਹੈ ਤਾਂ ਤਿੰਨ ਤਰੀਕੇ ਹਨ। ਇੱਕ, ਇਸ ਦੀ ਵੱਖਰੀ ਖੁਸ਼ਬੂ। ਦੂਜਾ ਹੈ ਥੋੜ੍ਹਾ ਕੇਸਰ ਲਓ ਤੇ ਚਬਾ ਕੇ ਦੇਖੋ, ਥੋੜ੍ਹਾ ਕੌੜਾ ਜਿਹਾ ਸਵਾਦ ਹੁੰਦਾ ਹੈ। ਤੀਜਾ, ਪਾਣੀ ਵਿੱਚ ਪਾਉਣ 'ਤੇ ਰੰਗ ਛੱਡਣ ਲੱਗ ਜਾਂਦਾ ਹੈ। ਕੇਸਰ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ, 20 ਤੋਂ 30 ਸਾਲ ਬਾਅਦ ਵੀ ਵਰਤੋਂ ਕਰ ਸਕਦੇ ਹਾਂ। ਇੱਥੇ ਕੇਸਰ ਮਿਲਦਾ ਹੈ 250 ਰੁਪਏ ਦਾ 1 ਗ੍ਰਾਮ, 2.5 ਲੱਖ ਦਾ ਕਿੱਲੋ। ਇੱਥੇ ਜੋ ਡਰਾਈ ਫਰੂਟ ਮਿਲਦੇ ਨੇ ਉਹ ਫਰੈਸ਼ ਨੇ। ਜੋ ਟੇਸਟ ਇਹ ਫਰੈਸ਼ ਡਰਾਈ ਫਰੂਟ ਵਿੱਚ ਹੁੰਦਾ ਹੈ, ਉਹ ਡੱਬਾ ਬੰਦ 1-2 ਸਾਲ ਪੁਰਾਣੀਆਂ ਚੀਜ਼ਾਂ ਵਿੱਚ ਨਹੀਂ ਹੁੰਦਾ। ਇਹੀ ਡਰਾਈ ਫਰੂਟ ਪੰਜਾਬ, ਦਿੱਲੀ ਇਸ ਤੋਂ ਡਬਲ ਰੇਟਾਂ ਵਿੱਚ ਮਿਲਦਾ ਹੈ। ਗਰੁੱਪ ਦੇ ਸਾਥੀਆਂ ਨੇ ਸ਼ਾਪਿੰਗ ਕੀਤੀ, ਬ੍ਰੇਕਫਾਸਟ ਕੀਤਾ ਅਤੇ ਬਾਹਰ ਟਰੈਡੀਸ਼ਨਲ ਤਰੀਕੇ ਨਾਲ ਤਿਆਰ ਕੀਤੀ ਕੇਸਰ ਚਾਹ, ਸੈਫਰਨ ਟੀ ਪੀਤੀ ਅਤੇ ਚੱਲ ਪਏ ਐਪਲ ਵੈਲੀ, ਸੇਬਾਂ ਦੇ ਬਾਗ ਦੇਖਣ, ਜੋ ਕਿ ਸਥਿਤ ਹੈ ਬ੍ਰਿਜ ਬਿਹਾਰਾ ਸ਼ਹਿਰ, ਅਨੰਤਨਾਗ ਜ਼ਿਲ੍ਹੇ ਵਿੱਚ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।